Punjab ਦੀਆਂ ਜਿਹੜੀਆਂ ਜੇਲ੍ਹਾਂ ਉਹ ਸੁਧਾਰ ਘਰ ਨਹੀਂ ਹੈਗੀਆਂ, ਇਹ ਵਿਗੜੈਲ ਘਰ ਹੈ। ਪੰਜਾਬ ਦੇ ਵਿੱਚ ਕ੍ਰਾਈਮ ਹੋ ਰਹੇ ਨੇ, ਉਹਦੇ ਆਖਿਰ ਜਿਹੜਾ ਉਹਦਾ ਬਾਦਸ਼ਾਹ ਉਹ ਜੇਲ੍ਹ 'ਚ ਹੈ। ਪਿੱਛੇ ਜੀ ਅੰਮ੍ਰਿਤਸਰ ਜੇਲ੍ਹ ਦੇ ਵਿੱਚੋਂ ਛੱਬੀ ਮੋਬਾਈਲ ਫੜੇ ਗਏ, ਛੱਬੀ ਮੋਬਾਈਲ, ਸਿਮ ਕਾਰਡ ਫੜੇ ਗਏ। ਕਿ ਆਈ ਜੀ ਰੈਂਕ ਤੇ ਡੀ ਜੀ ਰੈਂਕ ਦੇ ਉੱਤੇ ਉੱਥੇ ਤੱਕ ਇਹ ਗੱਲਾਂ ਨਹੀਂ ਜਾਂਦੀਆਂ, ਉੱਥੇ ਤੱਕ ਤਾਂ ਸਿਰਫ ਇੰਨਾ ਕੁ ਜਾਂਦਾ ਵੀ ਇਹਨਾਂ ਦਾ ਖਿਆਲ ਰੱਖਿਓ। ਇੰਨੀ ਸਖਤੀ ਦੇ ਬਾਵਜੂਦ ਉਹਦੇ ਕੋਲ ਮੋਬਾਈਲ ਫੋਨ ਪਹੁੰਚ ਰਹੇ ਆ, ਉਹ ਵੀ ਐਂਡਰੋਇਡ ਫੋਨ ਪਹੁੰਚ ਰਿਹਾ, ਇੰਟਰਨੈਟ ਇਸਤੇਮਾਲ ਹੋ ਰਿਹਾ। ਬੱਤੀ ਸਾਲ ਤਾਂ ਹੋ ਗਏ, ਜੈਮਰ ਹੀ ਨਹੀਂ ਇਹਨਾਂ ਕੋਲ ਲੱਗੇ। ਸਾਬਰਮਤੀ ਜੇਲ੍ਹ 'ਚ ਬੰਦ ਹੈਗੇ ਆ ਲਾਰੈਂਸ, ਉਹਨੇ ਉੱਥੋਂ ਦਾਊਦ ਨੂੰ ਈਦ ਦੀ ਵਧਾਈ ਦਿੱਤੀ, ਛੋਟੀ ਗੱਲ ਥੋੜ੍ਹਾ ਹੈਗੀ ਹੈ। ਮੈਂ ਕਹਿੰਦਾ ਪਿਆ ਠੀਕ ਹੈ, ਮੋਨੀਟਰਿੰਗ ਕਰੋ। ਹੁਣ ਇਹਦੇ ਵਿੱਚ ਛੋਟੀ ਗੱਲ ਥੋੜ੍ਹਾ ਨਾ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਅਫਸਰ ਹੀ ਕਹਿ ਰਹੇ ਕਿ ਹਾਂ ਪੰਜਾਬ ਦੀਆਂ ਜੇਲ੍ਹ ਦੇ ਵਿੱਚ ਆਹ ਇੰਟਰਵਿਊ ਹੋਈ ਆ।
ਜਿਸ ਪੱਤਰਕਾਰ ਨੇ, ਜਿਸ ਅਦਾਰੇ ਨੇ ਇਹ ਇੰਟਰਵਿਊ ਕੀਤੀ ਸੀ, ਕੀ ਉਹਨਾਂ ਉਹ ਵੀ ਲਾਇਬਲ ਹੋ ਸਕਦੇ ਕਿਸੇ ਤਰ੍ਹਾਂ ਦੇ ਐਕਸ਼ਨ ਦੇ?
ਮੈਂ ਤਾਂ ਕਹਿੰਦਾ ਉਹਨੂੰ ਪੰਜਾਬ ਸਰਕਾਰ ਨੂੰ ਇਨਾਮ ਦੇਣਾ ਚਾਹੀਦਾ।
ਲਾਰੈਂਸ ਬਿਸ਼ਨੋਈ ਦੀ ਸਾਲ ਪੁਰਾਣੀ ਇੰਟਰਵਿਊ ਨੂੰ ਲੈ ਕੇ ਇੱਕ ਦੁਬਾਰਾ ਵਿਵਾਦ ਛਿੜ ਗਿਆ। ਹਾਈ ਕੋਰਟ ਦੇ ਵਿੱਚ ਵੱਡਾ ਮਸਲਾ ਖੜਾ ਹੋ ਗਿਆ, ਇੱਕ ਸੁਣਵਾਈ ਹੋਈ ਹੈ, ਇੱਕ ਰਿਪੋਰਟ ਦਾਇਰ ਕੀਤੀ ਗਈ ਹੈ ਔਰ ਉਸ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਇਸ ਚੀਜ਼ ਦਾ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਵਾਇਰਲ ਹੁੰਦੀ ਹੈ, ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਜਿਸ ਇੰਟਰਵਿਊ ਦੇ ਚਰਚੇ ਚੱਲਦੇ ਨੇ, ਉਹ ਇੰਟਰਵਿਊ ਪੰਜਾਬ ਦੀ ਜੇਲ੍ਹ ਦੇ ਵਿੱਚ ਰਿਕਾਰਡ ਹੋਈ ਹੈ। ਪ੍ਰਸ਼ਾਸਨ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਨਾਲ ਨਾਲ ਡੀਜੀਪੀ ਗੌਰਵ ਯਾਦਵ ਨੇ ਜੋ ਸਟੇਟਮੈਂਟ ਉਸ ਵੇਲੇ ਦਿੱਤੀ ਸੀ ਉਹਦੇ ਉੱਤੇ ਸਵਾਲ ਖੜੇ ਹੋ ਰਹੇ ਨੇ, ਪੰਜਾਬ ਸਰਕਾਰ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਤੋਂ ਇਸ ਗੱਲ ਦਾ ਵੇਰਵਾ ਲੈਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਉਹ ਇਸ ਚੀਜ਼ ਨੂੰ ਪਰਸੀਵ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਨੇ, ਸਮਝਦੇ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ ਬਹੁਤ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ ਡਾਕਟਰ ਸਾਹਿਬ, ਜਦੋਂ ਸਾਲ ਪਹਿਲਾਂ ਆਹ ਚੀਜ਼ ਹੋਈ ਸੀ, ਜਦੋਂ ਇੰਟਰਵਿਊ ਆਈ ਸੀ, ਉਦੋਂ ਵੀ ਅਸੀਂ ਤੁਹਾਡੇ ਕੋਲ ਆਏ ਸੀ। ਅੱਜ ਉਸ ਇੰਟਰਵਿਊ ਦਾ ਵੱਡਾ ਖੁਲਾਸਾ ਸੋ ਕਾਲਡ ਜਿਹੜਾ ਸਾਹਮਣੇ ਆਇਆ ਆ ਉਸ ਰਿਪੋਰਟ ਦੇ ਬਾਅਦ, ਅੱਜ ਵੀ ਤੁਹਾਡੇ ਕੋਲ ਆਏ ਆ। ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਜੋ ਗੱਲਾਂ ਚੱਲਦੀਆਂ ਪਈਆਂ, ਸਿੱਧੀ ਸਿੱਧੀ ਸਰਕਾਰ ਦੇ ਉੱਤੇ ਟਿੱਪਣੀ ਹੋ ਰਹੀ ਹੈ ਕਿ ਕੀ ਪੰਜਾਬ ਸਰਕਾਰ ਨੇ ਲਾਰੈਂਸ ਬਿਸ਼ਨੋਈ ਦੀ ਮਦਦ ਕੀਤੀ ਹੈ ਉਹ ਇੰਟਰਵਿਊ ਕਰਨ ਦੇ ਵਿੱਚ?
ਦੇਖੋ ਸਾਹਿਬ, ਮੈਂ ਨਾ ਪਹਿਲੀ ਗੱਲ ਕਵਾਂ, ਸਰਕਾਰਾਂ ਕਿਸੇ ਹੱਦ ਤੱਕ ਮਦਦ ਕਰ ਸਕਦੀਆਂ, ਲੇਕਿਨ ਓਨੀ ਹੱਦ ਤੱਕ ਮਦਦ ਨਹੀਂ ਕਰ ਸਕਦੀਆਂ ਜਿਹਦੇ 'ਚ ਉਹ ਆਪ ਘਿਰ ਜਾਣ। ਸਰਕਾਰ ਠੀਕ ਹੈ, ਸਰਕਾਰ ਇੰਨੀ ਕੁ ਮਦਦ ਕਰ ਦੇਗੀ ਯਾਰ ਖਿਆਲ ਰੱਖਿਓ, ਲੇਕਿਨ ਸਰਕਾਰ ਇਹ ਨਹੀਂ ਕਰ ਸਕਦੀ ਕਿ ਠੀਕ ਹੈ ਯਾਰ ਇਹਦੀ ਆਪਾਂ ਇੰਟਰਵਿਊ ਅਰੇਂਜ ਕਰਾਓ, ਇਹਨੂੰ ਟੈਲੀਫੋਨ ਦਿਓ, ਇਹਦਾ ਲਾਈਵ ਕਰਾਓ। ਇਹ ਇੱਥੇ ਹੱਦ ਤੱਕ ਸਰਕਾਰਾਂ ਨਹੀਂ ਜਾ ਸਕਦੀਆਂ। ਮੈਂ ਇਹਦੇ ਨਾਲ ਸਹਿਮਤ ਨਹੀਂ ਹਾਂ ਯਾਰ। ਸਭ ਤੋਂ ਪਹਿਲਾਂ ਨਾ ਇਸ ਚੀਜ਼ ਨੂੰ ਸਮਝੋ ਪੰਜਾਬ ਦਾ ਸਿਨੈਰੀਓ। ਪੰਜਾਬ ਦੀਆਂ ਜਿਹੜੀਆਂ ਜੇਲ੍ਹਾਂ ਉਹ ਸੁਧਾਰ ਘਰ ਨਹੀਂ ਹੈਗੀਆਂ, ਇਹ ਵਿਗੜੈਲ ਘਰ ਹੈ। ਤੁਸੀਂ ਜਿੰਨੇ ਵੱਡੇ ਪੰਜਾਬ 'ਚ ਸਮਗਲਿੰਗ ਦੇ ਕੇਸ ਨੇ, ਡਰੱਗ ਨੈਕਸਸ ਨੇ, ਜਿੰਨੇ ਵੱਡੇ ਪੰਜਾਬ ਦੇ ਵਿੱਚ ਕ੍ਰਾਈਮ ਹੋ ਰਹੇ ਨੇ, ਉਹਦੇ ਆਖਿਰ ਜਿਹੜਾ ਉਹਦਾ ਬਾਦਸ਼ਾਹ ਉਹ ਜੇਲ੍ਹ 'ਚ ਹੈ, ਤਾਰ ਉਹਦੇ ਜੇਲ੍ਹ 'ਚ ਹੈ। ਹੈਰੋਇਨ ਦੀ ਖੇਪ ਆਉਂਦੀ ਹੈ, ਤੁਸੀਂ ਦੇਖਿਆ ਜੀ ਕਿੱਥੋਂ ਜੀ ਇਹਦੇ ਐਂਡ ਦੇ ਵਿੱਚ ਇਹ ਜਾ ਕੇ ਨਿਕਲਦਾ ਵੀ ਜੇਲ੍ਹ 'ਚ ਬੈਠੇ ਸੀ, ਜੇਲ੍ਹ 'ਚ ਉਹਨਾਂ ਨੇ ਉਹਨੂੰ ਆਰਡਰ ਦਿੱਤਾ, ਉੱਥੋਂ ਅੱਗੋਂ ਪਾਕਿਸਤਾਨ ਗਿਆ, ਉਹ ਘੁੰਮ ਕੇ ਇੱਥੇ ਆਏ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਜੇਲ੍ਹਾਂ ਪੰਜਾਬ ਦੀਆਂ ਜਿਹੜੀਆਂ ਨਾ, ਉਹਨੂੰ ਸੁਧਾਰਨ ਦੇ ਲਈ ਜਿਹੜੇ ਉਪਰਾਲੇ ਕੀਤੇ ਜਾਣੇ ਚਾਹੀਦੇ ਆ, ਉਹ ਕੀਤੇ ਨਹੀਂ ਜਾ ਰਹੇ ਜ਼ਮੀਨੀ ਪੱਧਰ ਦੇ ਉੱਤੇ। ਹਾਂ ਦੇਖੋ, ਹੁੰਦਾ ਕੀ ਹੈ, ਪੁਲਿਸ ਦੋ ਤਰ੍ਹਾਂ ਦੀ ਵਰਕਿੰਗ ਕਰਦੀ ਆ। ਜਿਹੜੀ ਪੁਲਿਸ ਕਾਊਂਟਰ ਇੰਟੈਲੀਜੈਂਸ ਹੈ, ਇੰਟੈਲੀਜੈਂਸ ਹੈ, ਐਂਟੀ ਟਾਸਕ ਫੋਰਸਿਸ ਹੈ, ਐਸ ਟੀ ਐਫ ਹੈ, ਇਹਨਾਂ ਦਾ ਕੰਮ ਫੜਨਾ ਤੇ ਜੇਲ੍ਹ 'ਚ ਛੱਡਣਾ। ਜਦੋਂ ਜੇਲ੍ਹ 'ਚ ਜਾਂਦੇ ਆ ਤੇ ਉਹ ਜੁਡੀਸ਼ੀਅਲ ਕਸਟਡੀ 'ਚ ਚਲਾ ਜਾਂਦਾ। ਜੁਡੀਸ਼ੀਅਲ ਕਸਟਡੀ ਦੇ ਵਿੱਚੋਂ ਫਿਰ ਪੁਲਿਸ ਦਾ ਰੋਲ ਖਤਮ ਹੋ ਜਾਂਦਾ। ਫਿਰ ਪੁਲਿਸ ਦਾ ਰੋਲ ਖਤਮ ਹੋ ਕੇ, ਕਿਉਂਕਿ ਜੁਡੀਸ਼ੀਅਲ ਕਸਟਡੀ ਦਾ ਮਤਲਬ ਹੁੰਦਾ ਨਿਆਇਕ ਹਿਰਾਸਤ, ਫਿਰ ਉਹ ਜੱਜ ਦੀ ਕਸਟਡੀ 'ਚ ਆ ਜਾਂਦਾ ਤੇ ਉਹ ਜੇਲ੍ਹਾਂ ਜਿਹੜੀਆਂ ਉਹ ਜੱਜ ਦੇ ਅਧੀਨ ਹੁੰਦੀਆਂ ਔਰ ਜੇਲ੍ਹਾਂ ਦੇ ਉੱਤੇ ਜਿਹੜੇ ਜੇਲਰ ਹੈ ਉਹ ਪੰਜਾਬ ਸਰਕਾਰ ਲਾਉਂਦੀ ਹੈ, ਡਿਪਟੀ ਸੁਪਰਡੈਂਟ ਜੇਲ੍ਹ ਲਗਾਉਂਦੀ ਹੈ, ਜੇਲ੍ਹ ਲਗਾਉਂਦੀ ਹੈ, ਥੱਲੇ ਮੁਲਾਜ਼ਮ ਹੁੰਦੇ ਹੈ, ਜੇਲ੍ਹ ਦਾ ਅਲੱਗ ਮੈਨੂਅਲ ਹੁੰਦਾ, ਜੇਲ੍ਹ ਦਾ ਅਲੱਗ ਡੀ ਜੀ ਹੁੰਦਾ। ਹੁਣ ਉਹਦੇ ਵਿੱਚ punjab police ਦੀ ਇੰਟਰਫੇਰੈਂਸ ਉੱਥੇ ਆ ਕੇ ਖਤਮ ਹੋ ਜਾਂਦੀ। ਪਹਿਲਾ ਚੈਪਟਰ ਤਾਂ ਇਹ ਹੈਗਾ। ਦੂਜਾ ਚੈਪਟਰ ਇਹ ਹੈਗਾ ਕਿ ਡਿਪਾਰਟਮੈਂਟ ਜਿਹੜਾ ਵਾ, ਜੇਲ੍ਹ ਦਾ ਡਿਪਾਰਟਮੈਂਟ ਆ, ਉਹ ਹੈਗਾ ਹੋਮ ਡਿਪਾਰਟਮੈਂਟ ਹੀ ਹੈ, ਪੰਜਾਬ ਦੇ ਗ੍ਰਹਿ ਵਿਭਾਗ 'ਚ ਹੀ ਆਉਂਦਾ। ਔਰ ਜਿੱਦਾਂ ਜੇਲ੍ਹਾਂ ਦਾ ਹਾਲਾਤ ਹੈ, ਜੇਲ੍ਹਾਂ 'ਚੋਂ ਬੈਠ ਕੇ ਸਾਰਾ ਕੁਝ ਹੋ ਰਿਹਾ, ਉਹ ਛੋਟੇ ਨਹੀਂ ਆ ਹਾਲਾਤ, ਉਹ ਬੜੇ ਸੀਰੀਅਸ ਹਾਲਾਤ ਆ। ਹੁਣ ਪਿੱਛੇ ਜੀ ਅੰਮ੍ਰਿਤਸਰ ਜੇਲ੍ਹ ਦੇ ਵਿੱਚੋਂ ਛੱਬੀ ਮੋਬਾਈਲ ਫੜੇ ਗਏ, ਛੱਬੀ ਮੋਬਾਈਲ, ਸਿਮ ਕਾਰਡ ਫੜੇ ਗਏ, ਠੀਕ ਹੈ ਨਾ ਬਈ। ਦੱਸੋ ਤੁਸੀਂ ਯਾਰ, ਛੱਬੀ ਮੋਬਾਈਲ ਜੇਲ੍ਹ 'ਚ ਪਹੁੰਚ ਗਏ ਤੇ ਫਿਰ ਤੁਸੀਂ ਕਹੋ ਜੀ ਫਿਰ ਇੰਟਰਵਿਊ ਪੰਜਾਬ ਦੀ ਜੇਲ੍ਹਾਂ 'ਚ ਹੁੰਦੀ ਹੈ। ਫਿਰ ਤੁਸੀਂ ਦੇਖੋ ਜੇਲ੍ਹਾਂ ਦੇ ਵਿੱਚ ਹਰ ਚੀਜ਼ ਵਿਕਦੀ ਹੈ, ਜੇਲ੍ਹਾਂ 'ਚ ਤੁਸੀਂ ਤੰਬਾਕੂ ਵਿਕਦਾ, ਜੇਲ੍ਹਾਂ 'ਚ ਸਿਗਰਟਾਂ ਵਿਕਦੀਆਂ, ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਦੀਆਂ ਕਾਲਾਂ ਵਿਕਦੀਆਂ। ਕਾਰਨ ਇਹ ਹੈ ਕਿ ਜਿਹੜੀਆਂ ਚੀਜ਼ਾਂ ਉਪਰਾਲੇ ਕੀਤੇ ਜਾਣੇ ਚਾਹੀਦੇ ਪੰਜਾਬ ਸਰਕਾਰ ਵੱਲੋਂ, ਉਹ ਉਪਰਾਲੇ ਕੀਤੇ ਨਹੀਂ ਜਾ ਰਹੇ। ਹਾਂ, ਇੱਕ ਪੱਧਰ ਦੇ ਉੱਤੇ ਸੁਪਰਡੈਂਟ ਲੈਵਲ ਤੱਕ, ਹੁਣ ਵੀ ਗੋਇੰਦਵਾਲ ਸਾਹਿਬ ਦੇ ਜਿਹੜੇ ਸੁਪਰਡੈਂਟ ਆ ਉਹਨੂੰ ਸਸਪੈਂਡ ਕੀਤਾ ਗਿਆ, ਅੰਦਰ ਕੈਦੀਆਂ ਦੇ ਵਿੱਚ ਗੈਂਗਵਾਰ ਹੋ ਗਈ, ਸੱਤ ਅਫਸਰ ਸਸਪੈਂਡ ਹੋ ਗਏ ਉਹਦੇ 'ਚ। ਸੁਪਰਡੈਂਟ ਲੈਵਲ ਦੇ ਉੱਤੇ ਜਿਹੜਾ ਵਾ ਇਹ ਮੈਨੇਜਮੈਂਟ ਹੋ ਜਾਂਦੀ ਹੈ। ਇਸ ਤੋਂ ਬਾਅਦ ਜੇ ਤੁਸੀਂ ਕਹੋ ਕਿ ਆਈ ਜੀ ਰੈਂਕ ਤੇ ਡੀ ਜੀ ਰੈਂਕ ਦੇ ਉੱਤੇ, ਉੱਥੇ ਤੱਕ ਇਹ ਗੱਲਾਂ ਨਹੀਂ ਜਾਂਦੀਆਂ। ਉੱਥੇ ਤੱਕ ਤਾਂ ਸਿਰਫ ਇੰਨਾ ਕੁ ਜਾਂਦਾ ਵੀ ਇਹਨਾਂ ਦਾ ਖਿਆਲ ਰੱਖਿਓ ਬਸ। ਉਸ ਤੋਂ ਥੱਲੇ ਜੇ ਕਹੋ, ਕਿਉਂਕਿ ਕਾਰਨ ਇਹ ਹੈ ਕਿ ਜੇਲ੍ਹਾਂ ਦੇ ਵਿੱਚ ਕੈਦੀਆਂ ਨੂੰ ਇੱਕ ਮਿੰਟ 'ਚ ਪਤਾ ਲੱਗ ਜਾਂਦਾ ਬਈ ਇਹਦੇ ਪਿੱਛੇ ਸਿਫਾਰਿਸ਼ ਕਿਹਦੀ ਹੈ, ਇਹਦੇ ਪਿੱਛੇ ਕਿਹਦੀ ਮਤਲਬ ਜਿਹੜੀ ਹੈ ਸ਼ਕਤੀ ਇਹਦੀ ਹੈਗੀ ਹੈ ਕਿ ਇੰਨੇ ਮਜ਼ੇ ਲੈ ਰਿਹਾ। ਨਾਲੇ ਦੂਸਰਾ ਜਿਹੜਾ ਨਾ ਦੇਖੋ, ਲਾਰੈਂਸ ਦੀ ਸੁਰੱਖਿਆ ਬੜੀ ਕੜੀ ਹੈ।
ਕੋਈ ਛੋਟੀ ਗੱਲ ਨਹੀਂ ਹੈਗੀ ਕਿ ਉਹਦੀ ਬੈਰਕ ਜਿਹੜੀ ਆ ਓਪਨ ਹੀ ਕਿਤੇ ਰੱਖੀ ਹੋਈ ਆਮ ਕੈਦੀਆਂ ਨੂੰ, ਬੜੀ ਸੁਰੱਖਿਆ ਕੜੀ ਹੁੰਦੀ ਹੈ ਕਿਉਂਕਿ ਹਾਈ ਸਿਕਿਉਰਿਟੀ ਉਹਨੂੰ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਸੀ। ਫਿਰ ਵੀ ਅਗਰ ਜਿਹੜੀ ਪ੍ਰਬੋਧ ਕੁਮਾਰ ਨੇ, ਏਡੀਜੀਪੀ ਨੇ ਇਹਦੇ 'ਚ ਰਿਪੋਰਟ ਫਾਈਲ ਕੀਤੀ ਹੈ, ਜਿਹਦੇ 'ਚ ਵਿਜੀਲੈਂਸ ਦੇ ਜੁਆਇੰਟ ਡਾਇਰੈਕਟਰ ਵੀ ਸੀਗੇ, ਨੀਲਾਂਬਰੀ ਜਗਦਲੇ ਆ ਆਈਪੀਐਸ ਅਫਸਰ, ਇਹ ਤਿੰਨਾਂ ਵੱਲੋਂ ਕੀਤੀ ਗਈ ਹੈ। ਅਗਰ ਇਹਨਾਂ ਨੂੰ ਫੈਕਟਸ ਮਿਲੇ ਹੈਗੇ ਆ ਤੇ ਬੜੇ ਸੀਰੀਅਸ ਹੈਗੇ ਆ। ਲੇਕਿਨ ਗੱਲ ਇਹ ਹੈ ਫਿਰ ਕਿਤੇ ਨਾ ਕਿਤੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਹਜੇ ਵੀ ਲੈਪਸ ਹੈਗੇ ਆ ਕਿ ਇੰਨੀ ਸਖਤੀ ਦੇ ਬਾਵਜੂਦ ਉਹਦੇ ਕੋਲ ਮੋਬਾਈਲ ਫੋਨ ਪਹੁੰਚ ਰਹੇ ਆ, ਉਹ ਵੀ ਐਂਡਰੋਇਡ ਫੋਨ ਪਹੁੰਚ ਰਿਹਾ, ਇੰਟਰਨੈਟ ਇਸਤੇਮਾਲ ਹੋ ਰਿਹਾ। ਦੂਸਰੀ ਜਿਹੜੀ ਸਾਹਿਬ ਸਿੰਘ ਦੀ ਗੱਲ ਹੈ ਕਿ ਦੋ ਉੱਨੀ ਸੌ ਬਾਨਵੇਂ ਤਰਿਆਨਵੇਂ ਤੋਂ ਇਹ ਲੋਕ ਜੈਮਰ ਹੀ ਜੇਲ੍ਹਾਂ 'ਚ ਲਾਉਣ ਨੂੰ ਹਜੇ ਤੱਕ ਘੁੰਮੀ ਜਾਂਦੇ ਪਏ ਆ। ਬੱਤੀ ਸਾਲ ਤਾਂ ਹੋ ਗਏ, ਜੈਮਰ ਹੀ ਨਹੀਂ ਇਹਨਾਂ ਕੋਲ ਲੱਗੇ ਇੰਟਰਨੈਟ। ਵੀ ਤੁਸੀਂ ਜੈਮਰ ਲਗਾਓ, ਜੈਮਰ ਲਗਾ ਕੇ ਤੁਸੀਂ ਆਪਣੇ ਜਿਹੜੇ ਜੇਲਰ ਆ ਹੋਰ ਬੰਦੇ ਆ, ਵਾਕੀ ਟਾਕੀ ਆਪਣਾ ਇਸਤੇਮਾਲ ਕਰੋ, ਲੈਂਡਲਾਈਨ ਫੋਨ ਇਸਤੇਮਾਲ ਕਰੋ, ਜੈਮਰ ਲਗਾ ਦਿਓ ਯਾਰ, ਫੋਨ ਹੀ ਸਾ। ਲੇਕਿਨ ਇਹ ਉਹ ਪ੍ਰੋਸੈਸ ਹੀ ਨਹੀਂ ਅਡਾਪਟ ਕਰਦੇ। ਔਰ ਉਹਦੇ ਨਾਲ ਕੀ ਹੋ ਰਿਹਾ ਕਿ ਫੋਨ ਜਿਹੜੇ ਅੰਦਰ ਜਾ ਕੇ ਵਿਕ ਰਹੇ ਆ। ਹੁਣ ਹੁਣ ਜਿਹੜੇ ਜ਼ਮੀਨੀ ਪੱਧਰ ਦੇਖੋ, ਏਡੀਜੀਪੀ ਜੇਲ੍ਹ ਅਰੁਣਪਾਲ ਸਿੰਘ ਸਿਆਣੇ ਅਫਸਰ ਨੇ, ਸਾਰਿਆਂ ਨੂੰ ਪਤਾ, ਇਮਾਨਦਾਰ ਅਫਸਰ ਨੇ। ਮੈਂ ਉਹਨਾਂ ਨੂੰ ਉਹਨਾਂ ਨਾਲ ਕੰਮ ਕੀਤਾ, ਮੈਨੂੰ ਉਹਨਾਂ ਦੀ ਵਰਕਿੰਗ ਦਾ ਪਤਾ, ਨਾਨ ਕੰਟਰੋਵਰਸ਼ੀਅਲ ਹੈ ਤੇ ਜ਼ੀਰੋ ਪਰਸੈਂਟ ਉਹਨਾਂ ਦੀ ਕ੍ਰਾਈਮ ਦੀ ਟੋਲਰੈਂਸ, ਕਰਪਸ਼ਨ ਦੀ ਟੋਲਰੈਂਸ ਹੈ। ਫਿਰ ਵੀ ਉਹਨਾਂ ਤੱਕ ਜੇ ਫੋਨ ਅੰਦਰ ਕ੍ਰਿਮੀਨਲਸ ਤੱਕ ਪਹੁੰਚ ਰਿਹਾ, ਇਹਦਾ ਮਤਲਬ ਕਿਤੇ ਨਾ ਕਿਤੇ ਤੁਹਾਡਾ ਜਿਹੜਾ ਜ਼ਮੀਨੀ ਪੱਧਰ ਦਾ ਨੈਟਵਰਕ ਹੈ ਉਹ ਉਹਨਾਂ ਦੇ ਕੋਲ ਵਿਕ ਚੁੱਕਾ ਹੋਇਆ। ਹੁਣ ਆਹ ਦੇਖੋ, ਪਿੱਛੇ ਈਦ ਸੀਗੀ, ਸਾਬਰਮਤੀ ਜੇਲ੍ਹ 'ਚ ਬੰਦ ਹੈਗੇ ਆ ਲਾਰੈਂਸ, ਉਹਨੇ ਉੱਥੋਂ ਜਿਹੜੀ ਹੈ ਵਧਾਈ ਦਿੱਤੀ ਉੱਥੇ, ਠੀਕ ਹੈ ਨਾ, ਦਾਊਦ ਨੂੰ ਵਧਾਈ ਦਿੱਤੀ ਉੱਥੇ, ਈਦ ਦੀ ਵਧਾਈ ਦਿੱਤੀ। ਛੋਟੀ ਗੱਲ ਥੋੜ੍ਹਾ ਹੈਗੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਪੰਜਾਬ ਦੀਆਂ ਜੇਲ੍ਹਾਂ ਜਿਹੜੀਆਂ ਉਹ ਸੁਰੱਖਿਅਤ ਨਹੀਂ ਹੈਗੀਆਂ, ਅੰਦਰ ਜੋ ਦਿਲ ਕਰਦਾ ਉਹ ਸਭ ਕੁਝ ਮਿਲਦਾ ਤੇ ਸਭ ਕੁਝ ਚੱਲਦਾ।
ਡਾਕਟਰ ਸਾਹਿਬ, ਹੁਣ ਸਵਾਲ ਇੱਥੇ ਇਹੀ ਖੜਦਾ ਆ, ਹੁਣ ਤੁਸੀਂ ਗ੍ਰਹਿ ਵਿਭਾਗ ਦੀ ਗੱਲ ਕੀਤੀ ਹੈ, ਮੁੜ ਕੇ ਜੇਲ੍ਹ ਵਿਭਾਗ ਦੀ ਵੀ ਗੱਲ ਕਰਦੇ ਆ, ਇਹ ਹਰ ਇੱਕ ਚੀਜ਼ ਤਾਂ ਫਿਰ ਇਹ ਮੰਨ ਲਈਏ ਕਿ ਸੀਐਮ ਭਗਵੰਤ ਮਾਨ ਜੀ ਦੇ ਨੱਕ ਥੱਲੇ ਸਾਰਾ ਕੁਝ ਹੁੰਦਾ ਰਿਹਾ, ਉਹਨਾਂ ਨੂੰ ਪਤਾ ਨਹੀਂ ਲੱਗਿਆ।
ਯਾਰ ਇਹ ਹੁੰਦਾ ਪਿਆ ਪਤਾ, ਇਹ ਮੇਰੀ ਗੱਲ ਨਹੀਂ ਸਮਝਦੇ ਯਾਰ, ਪਤਾ ਨਹੀਂ ਲੱਗਦਾ। ਮੈਂ ਕਹਿੰਦਾ ਪਿਆ ਠੀਕ ਹੈ, ਮੋਨੀਟਰਿੰਗ ਕਰੋ। ਹੁਣ ਇਹਦੇ ਵਿੱਚ ਛੋਟੀ ਗੱਲ ਥੋੜ੍ਹਾ ਨਾ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਅਫਸਰ ਹੀ ਕਹਿ ਰਹੇ ਕਿ ਹਾਂ ਪੰਜਾਬ ਦੀਆਂ ਜੇਲ੍ਹ ਦੇ ਵਿੱਚ ਆਹ ਇੰਟਰਵਿਊ ਹੋਈ ਆ। ਇਹ ਉਹਨਾਂ ਦੀ ਸਰਕਾਰ 'ਚ ਹੀ ਕਹਿ ਰਹੇ ਨਾ ਅਫਸਰ, ਉਹਨਾਂ ਦੇ ਹੀ ਅਫਸਰ ਕਹਿ ਰਹੇ ਆ। It's a alarming, ਇਹ ਪਤਾ ਲੱਗ ਗਿਆ। ਇਹਦੇ 'ਚ ਕਰਨਾ ਚਾਹੀਦਾ, ਭਗਵੰਤ ਮਾਨ ਨੂੰ ਬੜਾ ਸੀਰੀਅਸ ਲੈਣਾ ਚਾਹੀਦਾ ਬਈ ਅਗਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇੱਦਾਂ ਦੇ ਫੋਨ ਪ੍ਰੋਵਾਈਡ ਹੋ ਰਹੇ, ਇੰਟਰਵਿਊਜ਼ ਚੱਲ ਰਹੀਆਂ, ਇਹ ਛੋਟੀ ਗੱਲ ਨਹੀਂ ਹੈ। ਦੂਜੀ ਜਿਹੜੀ ਗੱਲ ਹੈਗੀ ਯਾਰ, ਤੁਸੀਂ ਦੇਖੋ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰਸ ਨੇ ਜਾਂ ਅਪਰਾਧੀ ਕਿਸਮ ਦੇ ਲੋਕ ਨੇ, ਇਹਨਾਂ ਦੇ ਪਿੱਛੇ ਕਿਤੇ ਨਾ ਕਿਤੇ ਪੋਲੀਟੀਕਲ ਪਾਵਰਾਂ ਵੀ ਨਾਲ ਕੰਮ ਕਰਦੀਆਂ। ਇਹਨੂੰ ਮੈਂ ਕਦੀ ਇਹ ਕਿਸੇ ਨੂੰ ਕਲੀਨ ਚਿੱਟ ਨਹੀਂ ਦਿੰਦਾ ਬਈ ਇਹਨਾਂ ਦੀ ਪੋਲੀਟੀਕਲ। ਤੁਸੀਂ ਦੇਖੋ, ਕਬੱਡੀ ਨੂੰ ਲੈ ਕੇ ਕਿੰਨਾ ਰੌਲਾ ਪਿਆ, ਜੱਗੂ ਭਗਵਾਨਪੁਰੀਏ ਦਾ ਨਾਂ ਆਇਆ, ਜੱਗੂ ਭਗਵਾਨਪੁਰੀਏ ਦੇ ਉੱਤੇ ਸੁਖਜਿੰਦਰ ਰੰਧਾਵਾ ਆਰੋਪ ਲਾਉਂਦਾ ਪਿਆ ਕਿ ਇਹ ਬਿਕਰਮ ਮਜੀਠੀਏ ਦਾ ਬੰਦਾ ਜੀ, ਬਿਕਰਮ ਮਜੀਠੀਆ ਫੋਟੋਆਂ ਦਿਖਾਉਂਦਾ ਪਿਆ ਜੀ ਜੱਗੂ ਭਗਵਾਨਪੁਰੀਆ ਸੁੱਖੀ ਰੰਧਾਵੇ ਦਾ ਬੰਦਾ ਜੀ ਪੰਜਾਬ ਦੇ। ਸੋ ਕਹਿਣ ਦਾ ਮੇਰਾ ਮਕਸਦ ਇਹ ਹੈਗਾ, ਕਹਿਣ ਦਾ ਮੇਰਾ ਮਤਲਬ ਇਹ ਹੈਗਾ, ਇਹਦਾ ਮਤਲਬ ਪੰਜਾਬ ਦੇ ਵਿੱਚ ਗੈਂਗਸਟਰਸ ਨੂੰ ਕਿਤੇ ਨਾ ਕਿਤੇ ਪੋਲੀਟੀਕਲ ਸ਼ਹਿ ਵੀ ਹੈਗੀ ਆ, ਔਰ ਉਹੀ ਜਿਹੜੀ ਪੋਲੀਟੀਕਲ ਸ਼ਹਿ ਹੈ ਇਹ ਉਹਦਾ ਹੀ ਫਾਇਦਾ ਹੁੰਦਾ ਕਿ ਪੁਰਾਣੇ ਮੁਲਾਜ਼ਮਾਂ ਦੇ ਅਹਿਸਾਨ ਵੀ ਪੋਲੀਟੀਕਲ ਬੰਦਿਆਂ ਦੇ ਹੁੰਦੇ ਆ ਤੇ ਉਹ ਮਿਲੀ ਜੁਲ ਕੇ ਸਾਰਾ।
ਲਾਰੈਂਸ ਲਾਰੈਂਸ ਤਾਂ ਖੈਰ ਵਾਹਵਾ ਵੱਡੀ ਸ਼ਖਸੀਅਤ ਆ, ਉਹਨੂੰ ਕਿਸ ਦੀ ਹੋ ਸਕਦੀ ਹੈ ਪੋਲੀਟੀਕਲ ਸ਼ੈ?
ਨਹੀਂ, ਪੋਲੀਟੀਕਲ ਸ਼ਹਿ ਦੇਖੋ ਪਤਾ ਕੀ ਗੱਲ ਹੈ, ਕੋਈ ਵੀ ਅਪਰਾਧੀ ਜਿਹੜਾ, ਫਿਲਮਾਂ ਤਾਂ ਮੈਂ ਵੀ ਬਚਪਨ ਤੋਂ ਦੇਖਦਾ ਆਇਆ, ਤੁਸੀਂ ਵੀ ਦੇਖਦੇ ਆਏ ਹੋ, ਤੁਹਾਨੂੰ ਲੱਗਦਾ ਕੋਈ ਕ੍ਰਿਮੀਨਲ ਜਿਹਦੇ ਪਿੱਛੇ ਕੋਈ ਪੋਲੀਟੀਕਲ ਬੰਦਾ ਨਾ ਹੋਵੇ ਤੇ ਪੋਲੀਟੀਕਲ ਮੋਟਿਵ ਨਾ ਹੋਵੇ? ਕਿਤੇ ਨਾ ਕਿਤੇ ਇੰਨੇ ਕੇਸ ਹੈ, ਇੰਨੇ ਕੇਸਾਂ ਦਾ ਕੰਮ ਚੱਲਣਾ, ਜੇਲ੍ਹ 'ਚੋਂ ਇੰਟਰਵਿਊ ਹੁਣ ਵੀ ਦਿੱਤੀ ਉਹਨੇ ਸਾਬਰਮਤੀ ਜੇਲ੍ਹ 'ਚੋਂ, ਕਿਤੇ ਨਾ ਕਿਤੇ ਤਾਂ ਕਨੈਕਸ਼ਨ ਪੋਲੀਟੀਕਲ ਹੁੰਦਾ ਹੀ ਹੈ। ਔਰ ਖਾਸ ਕਰਕੇ ਜਦੋਂ ਇਸ ਲੈਵਲ 'ਤੇ ਹੋ ਜਾਓ ਫਿਰ ਤੁਹਾਡੇ ਪੋਲੀਟੀਕਲ ਕਨੈਕਸ਼ਨ ਜਿਹੜੇ ਉਹ ਵੱਧ ਜਾਂਦੇ ਬਹੁਤ।
ਡਾਕਟਰ ਸਾਹਿਬ, ਇਹ ਵੀ ਦੱਸਿਓ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੁਣ ਅਮਲ 'ਚ ਲਿਆਈ ਜਾ ਸਕਦੀ ਹੈ? ਇੱਕ ਤਾਂ ਪ੍ਰਸ਼ਾਸਨ ਦੇ ਉੱਤੇ ਕੌਣ-ਕੌਣ ਫਸ ਸਕਦਾ ਆ, ਕਿਹਦੇ ਕਿਹਦਾ ਹੁਣ ਅੱਗੇ ਐਕਸ਼ਨ ਵਿੱਚ ਨਾਮ ਆਉਂਦਾ, ਔਰ ਦੂਜੇ ਪਾਸੇ ਜਿਸ ਪੱਤਰਕਾਰ ਨੇ, ਜਿਸ ਅਦਾਰੇ ਨੇ ਇਹ ਇੰਟਰਵਿਊ ਕੀਤੀ ਸੀ, ਕਿ ਉਹਨਾਂ ਉਹ ਵੀ ਲਾਇਬਲ ਹੋ ਸਕਦੇ ਕਿਸੇ ਤਰ੍ਹਾਂ ਦੇ ਐਕਸ਼ਨ ਦੇ?
ਦੇਖੋ ਪਤਾ ਕੀ ਹੈ, ਉਹਨੇ ਤਾਂ ਕ੍ਰਾਈਮ ਬ੍ਰੇਕ ਕਰਤਾ, ਉਹਨੇ ਤਾਂ ਇੰਟਰਵਿਊ ਬ੍ਰੇਕ ਕਰਤੀ, ਉਹਨੇ ਸਿਸਟਮ ਕਰੈਕ ਕਰਤਾ ਪੱਤਰਕਾਰ। ਮੈਂ ਤਾਂ ਕਹਿੰਦਾ ਉਹਨੂੰ ਪੰਜਾਬ ਸਰਕਾਰ ਨੂੰ ਇਨਾਮ ਦੇਣਾ ਚਾਹੀਦਾ ਬਈ ਠੀਕ ਹੈ ਯਾਰ, ਤੇਰੇ ਕਰਕੇ ਸਾਡੀਆਂ ਅੱਖਾਂ ਖੁੱਲ੍ਹੀਆਂ, ਉਹਨੂੰ ਤਾਂ ਰਿਵਾਰਡ ਹੋਣਾ ਚਾਹੀਦਾ, ਅਦਰਵਾਈਜ਼ ਤਾਂ ਪਤਾ ਹੀ ਨਾ ਚੱਲਦਾ। ਠੀਕ ਹੈ ਨਾ, ਪਹਿਲੀ ਗੱਲ ਇਹ। ਦੂਜੀ ਗੱਲ, ਜਰਨਲਿਸਟ ਦਾ ਕੰਮ ਹੈ ਸਰਕਾਰ ਨੂੰ ਸ਼ੀਸ਼ਾ ਦਿਖਾਉਣਾ। ਉਹਨੇ ਭਗਵੰਤ ਮਾਨ ਦੀ ਸਰਕਾਰ ਨੂੰ ਸ਼ੀਸ਼ਾ ਦਿਖਾ ਦਿੱਤਾ ਬਈ ਆਹ ਦੇਖੋ, ਆਹ ਸੱਚ ਹੈ। ਤੀਸਰੀ ਗੱਲ ਹੈ ਕਿ ਜੇਲ੍ਹਾਂ ਦੇ ਵਿੱਚ ਜ਼ਮੀਨ ਦੇ ਉੱਤੇ, ਗਰਾਊਂਡ ਲੈਵਲ ਦੇ ਉੱਤੇ ਕਰਪਸ਼ਨ ਬਹੁਤ ਭਾਰੀ ਹੈ, ਔਰ ਅਗਰ ਜੇਲ੍ਹਾਂ ਨੂੰ ਠੀਕ ਢੰਗ ਨਾਲ ਚਲਾਉਣਾ ਹੈ ਤੇ ਜੇਲ੍ਹਾਂ ਨੂੰ central C I S F ਜਾਂ ਉਹਨਾਂ ਦੇ ਹਵਾਲੇ ਕਰਨਾ ਪਏਗਾ, ਖਾਸ ਕਰਕੇ ਪੰਜਾਬ ਦੀਆਂ ਜੇਲ੍ਹਾਂ ਨੂੰ, ਕਿਉਂਕਿ ਪੰਜਾਬ ਦੀ ਜਿਹੜੀ ਜੇਲ੍ਹ ਹੈ ਨਾ, ਉਹਦਾ ਸਿਨੈਰੀਓ ਬਾਕੀਆਂ ਨਾਲੋਂ ਅਲੱਗ ਹੈ। ਇੱਥੇ ਪਾਕਿਸਤਾਨ ਸਪੋਰਟਡ ਵੀ ਹੈਗੇ ਨੇ, ਜਿਹਨਾਂ ਨੂੰ ਪਾਕਿਸਤਾਨ ਤੋਂ ਹਥਿਆਰ ਵੀ ਆਉਂਦੇ ਨੇ, ਪਾਕਿਸਤਾਨ ਤੋਂ ਡਰੱਗਸ ਵੀ ਆਉਂਦੀਆਂ, ਉਹ ਪਾਕਿਸਤਾਨ ਸਪੋਰਟਡ ਵੀ ਹੈਗੇ ਆ। ਇਹ ਜੇਲ੍ਹ ਡਿਫਰੈਂਟ ਹੈ, ਹੈਰੋਇਨ ਦੀ ਤਸਕਰੀ ਵਾਲੇ ਮਾਮਲੇ ਜ਼ਿਆਦਾ ਹੈਗੇ ਆ। ਹੁਣ ਜੇ ਤੁਸੀਂ ਹਿਮਾਚਲ 'ਚ ਚਲੇ ਜਾਓ, ਹਰਿਆਣੇ 'ਚ ਚਲੇ ਜਾਓ, ਉੱਥੇ ਲੜਾਈ ਝਗੜੇ ਵਾਲੇ ਹੋਣਗੇ, ਲੇਕਿਨ ਪੰਜਾਬ ਦੇ ਵਿੱਚ ਜਿਹੜਾ ਇਹ ਸੀਰੀਅਸ ਕ੍ਰਾਈਮ, ਜਿਹੜਾ I S I Pakistan the agency ਆ, ਉਹਦੇ ਜਿਹੜਾ ਸਪੋਰਟਡ ਕ੍ਰਾਈਮ ਹੈ ਨਾ ਕ੍ਰਿਮੀਨਲ, ਉਹ ਜ਼ਿਆਦਾ ਹੈ। ਉਹਦੇ ਕਰਕੇ ਪੰਜਾਬ ਦੀਆਂ ਜੇਲ੍ਹਾਂ ਸੈਂਸਿਟਿਵ ਹੈ। ਔਰ ਇੱਥੇ ਇਸ ਕਰਕੇ ਮੈਂ ਸਮਝਦਾ ਕਿ ਜਿੰਨਾ ਫਾਸਟ ਹੋ ਸਕੇ ਹੋਮ ਮਿਨਿਸਟਰ ਭਗਵੰਤ ਮਾਨ ਆਪ ਨੇ ਫਟਾਫਟ ਜੈਮਰਸ ਡਿਪਲੋਇਡ ਕਰਨ ਜੇਲ੍ਹਾਂ 'ਚ, ਪਹਿਲੀ ਲਾਈਨ। ਦੂਜੀ ਲਾਈਨ, ਜਿਹੜਾ ਆਫੀਸਰਸ ਦੇ ਨਾਲ ਅੰਦਰ ਜਾ ਰਿਹਾ ਸਿਮ, ਜਾਂ ਜੇ ਉਹਦੇ ਨਾਲ ਹੈਰੋਇਨ ਦੀ ਤਸਕਰੀ ਹੋ ਰਹੀ ਹੈ, ਉਹਨੂੰ ਐਨ ਡੀ ਪੀ ਐਸ 'ਚ ਨਸ਼ੇ ਦੇ ਉਹਨੂੰ ਮੁਲਾਜ਼ਮ ਨੂੰ ਵੀ ਤੇ ਅਫਸਰ ਨੂੰ ਵੀ ਨਾਲ ਬੁੱਕ ਕਰ ਦਿਓ ਵੀ ਉਹਨੇ ਸ਼ਹਿ ਦਿੱਤੀ, ਨਸ਼ੇ ਦਾ ਪੈਸਾ ਉਹਦੇ ਤੱਕ ਆਇਆ ਤੇ ਅੱਗੇ ਜਾ ਕੇ ਮਾਲ ਵਿਕਿਆ ਜਾਂ ਨਸ਼ਾ ਪੰਜਾਬ 'ਚ ਫੈਲਿਆ ਜੇਲ੍ਹ 'ਚੋਂ। ਜੇ ਅੰਦਰ ਬੈਠੇ ਕਿਸੇ ਅਪਰਾਧੀ ਦੇ ਕੋਲੋਂ ਨਸ਼ਾ ਮਿਲਦਾ ਹੈ ਜਾਂ ਕੋਈ ਮੋਬਾਈਲ ਮਿਲਦਾ, ਤੇ ਉਸ ਨਸ਼ੇ ਦੇ ਕੇਸ ਦੇ ਵਿੱਚ ਅਫਸਰ ਨੂੰ ਜਦੋਂ ਤੁਸੀਂ ਪਾਣਾ ਸ਼ੁਰੂ ਕਰੋਗੇ, ਜਦੋਂ ਅੱਗ ਇਹਨਾਂ ਦੇ ਘਰ ਤੱਕ ਜਾਊਗੀ ਨਾ, ਫਿਰ ਬਦਲਾਅ ਹੋਣਾ। ਲੇਕਿਨ ਗੱਲ ਇਹ ਹੈ ਕਿ ਉਦੋਂ ਤੱਕ ਲੋਕਲ ਪੁਲਿਸ ਵੀ ਕੀ ਕਰੇ? ਸਟੇਟ ਪੁਲਿਸ ਫੜਦੀ ਹੈ, ਜੇਲ੍ਹ ਦੇ ਵਿੱਚ ਉਹ ਐਸ਼ ਕਰਦੇ ਪਏ ਨੇ।
ਪਰ ਡਾਕਟਰ ਸਾਹਿਬ, ਸਵਾਲ ਇਹ ਵੀ ਖੜਦਾ ਕਿ ਠੀਕ ਹੈ, ਪਹਿਲਾਂ ਜੇਲ੍ਹ ਪ੍ਰਸ਼ਾਸਨ ਜਿਹੜਾ ਸੀਗਾ ਉਹ ਹਰਜੋਤ ਬੈਂਸ ਕੋਲ ਸੀਗਾ, ਮੁੜ ਕੇ ਉਹਨਾਂ ਦੇ ਕੋਲ ਨਹੀਂ ਰਿਹਾ, ਸੀਐਮ ਭਗਵੰਤ ਮਾਨ ਦੇ ਕੋਲ ਚਲਾ ਗਿਆ। ਹੁਣ ਹੁਣ ਤਾਂ ਬਹੁਤ ਚੀਜ਼ਾਂ ਹੋ ਸਕਦੀਆਂ, ਹੁਣ ਤਾਂ ਬਹੁਤ ਆਲਟਰੇਸ਼ਨਸ ਹੋ ਸਕਦੀਆਂ, ਹੁਣ ਤਾਂ ਆਪਣੇ ਹੱਥ ਹੈਗਾ ਸਾਰਾ ਕੁਝ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਨਿਆਂ ਪ੍ਰਸ਼ਾਸਨ ਹੀ ਜਿਹੜਾ ਉਹੀ ਇੰਨਾ ਅਨਡਿਸਪਲਿਨਡ ਹੋਇਆ ਪਿਆ।
ਦੇਖੋ, ਇਦਾਂ ਹੁੰਦਾ ਜੀ, ਮੇਰੀ ਆਪਣੀ ਸੋਚ ਹੈ ਕਿ ਜਦੋਂ ਤੁਸੀਂ ਸਫਾਈ ਕਰਨੀ ਆ ਤੇ ਤੁਹਾਨੂੰ ਲਾ ਦੀ ਇਨਫੋਰਸਮੈਂਟ ਬੜੀ ਹਾਰਡ ਕਰਨੀ ਪਏਗੀ, ਤੁਹਾਨੂੰ ਜ਼ੀਰੋ ਟੋਲਰੈਂਸ ਲੈ ਕੇ ਚੱਲਣਾ ਪਏਗਾ। ਏਡੀਜੀਪੀ ਤਾਂ ਬਹੁਤ ਸਿਆਣੇ ਨੇ ਅਰੁਣਪਾਲ ਸਿੰਘ, ਡੀਜੀਪੀ ਗੌਰਵ ਯਾਦਵ ਵੀ ਸਿਆਣੇ ਨੇ। ਅਗਰ ਇਹਨੂੰ ਸੀਰੀਅਸ ਢੰਗ ਨਾਲ ਇੰਪਲੀਮੈਂਟ ਲਾ ਦੀ ਇਨਫੋਰਸਮੈਂਟ ਜੇਲ੍ਹਾਂ 'ਚ ਕਰ ਜਾਂਦੇ, ਕੜੇ ਨਿਯਮ ਕਰ ਜਾਂਦੇ ਆ, ਤੇ ਨੋ ਡਾਊਟ ਯਾਰ ਇਹ ਗੈਂਗਸਟਰਸ ਤੇ, ਕਿਉਂਕਿ ਗੱਲ ਕੀ ਹੈ, ਜੇਲ੍ਹਾਂ 'ਚੋਂ ਬੈਠ ਕੇ ਗੈਂਗ ਆਪਰੇਟ ਵੀ ਹੋ ਰਹੇ ਆ। ਇਕੱਲਾ ਇਹ ਨਹੀਂ ਹੈਗਾ ਕਿ ਡਰੱਗ ਵਾਲੇ ਆ ਜਾਂ ਹੋਰ ਵੀ ਆਪਰੇਟ ਹੋ ਰਹੇ ਆ, ਰੈਂਸਮ, ਫਰੋਤੀਆਂ, ਸਾਰੇ ਧੰਦੇ ਚੱਲਦੇ ਪਏ, ਜੇਲ੍ਹਾਂ 'ਚੋਂ ਹੀ ਚੱਲਦੇ ਪਏ ਆ। ਤੁਸੀਂ ਆਪਾਂ ਤਾਂ ਰੋਜ਼ ਕਰਦੇ ਆ ਜੇਲ੍ਹਾਂ, ਦੋ ਐਫ ਆਈ ਆਰ ਤਾਂ ਤਾਜ਼ੀਆਂ ਹੋਈਆਂ ਲਾਰੈਂਸ ਤੇ ਜੇਲ੍ਹ 'ਚ ਬੈਠੇ ਦੀਆਂ, ਠੀਕ ਹੈ ਨਾ? ਇਸ ਕਰਕੇ ਜੋ ਮੇਰੇ ਕਹਿਣ ਦਾ ਇਹ ਮਕਸਦ ਹੈਗਾ, ਇਕੱਲਾ ਇਹ ਨਹੀਂ, ਉਹ ਹੋਰ ਵੀ ਗੈਂਗਸਟਰਸ ਤੇ ਜੇਲ੍ਹਾਂ 'ਚ ਬੈਠੇ ਐਫ ਆਈ ਆਰ ਹੋ ਰਹੀਆਂ। ਬਈ ਅਗਰ ਇਹਨੂੰ ਸਿਸਟਮ ਨੂੰ ਸਹੀ ਕਰਨਾ ਤੇ ਲਾ ਦੀ ਇਨਫੋਰਸਮੈਂਟ ਤੁਹਾਨੂੰ ਪੂਰੀ ਟਿਕਾ ਕੇ ਕਰਨੀ ਪਏਗੀ ਔਰ ਜ਼ੀਰੋ ਟੋਲਰੈਂਸ ਤੇ ਲਿਆਉਣਾ ਪਏਗਾ। ਔਰ ਜੇ ਤੁਸੀਂ ਕਹੋ ਕਿ ਅਸੀਂ ਜਿਹੜੇ ਆਪਣੇ ਨਿਯਮ ਤੇ ਕਾਇਦੇ ਕਾਨੂੰਨ ਹੈ ਜ਼ਮੀਨੀ ਪੱਧਰ ਤੇ ਲਾਗੂ ਕਰ ਦਿਓ ਜੇਲ੍ਹਾਂ 'ਚ, ਤੇ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ ਟਾਈਮ ਲੱਗੂਗਾ ਜੇਲ੍ਹਾਂ ਦੀ ਸਫਾਈ ਹੁੰਦਿਆਂ।
ਠੀਕ ਹੈ, ਬਿਲਕੁਲ ਜੇਲ੍ਹਾਂ ਦੀ ਸਫਾਈ ਹੋਣੀ ਬਹੁਤ ਜ਼ਰੂਰੀ, ਡਾਕਟਰ ਸਾਹਿਬ ਨੇ ਵੀ ਦੱਸਿਆ। ਔਰ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਉਂਕਿ ਸ਼ਾਇਦ ਹੁਣ ਸਰਕਾਰ ਨੂੰ ਸ਼ੀਸ਼ਾ ਜਿਹੜਾ ਉਹ ਨਜ਼ਰ ਆ ਗਿਆ ਆ, ਕਿਸ ਤਰ੍ਹਾਂ ਦੇ ਨਿਆਂ ਪ੍ਰਸ਼ਾਸਨ ਦੇ ਵਿੱਚ ਅਸੀਂ ਜੀ ਰਹੇ ਹਾਂ, ਕਿਸ ਤਰ੍ਹਾਂ ਦਾ ਪੰਜਾਬ ਦਾ ਪ੍ਰੋਟੋਕਾਲ ਬਣਿਆ ਹੋਇਆ ਔਰ ਪੰਜਾਬ ਦਾ ਜਿਹੜਾ ਜੇਲ੍ਹਾਂ ਦਾ ਵਿਭਾਗ ਆ ਉਹ ਕਿੰਨੇ ਵੱਡੇ ਨਿਘਾਰ ਦੇ ਵਿੱਚੋਂ ਲੰਘਦਾ ਪਿਆ। ਹੁਣ ਜੇ ਇਸ ਹਾਈ ਟਾਈਮ ਦੇ ਉੱਤੇ ਕੁਝ ਨਾ ਕੀਤਾ ਤਾਂ ਆਉਂਦਾ ਸਮਾਂ ਜਿਹੜਾ ਸੁਪਨੇ ਦਾ ਰੰਗਲਾ ਪੰਜਾਬ ਹੈ ਉਹਦੇ ਵਾਸਤੇ ਖਰਾਬ ਹੋ ਸਕਦਾ। ਕੀ ਕੁਝ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.